ਕਈਆਂ ਕੋਲ ਹੁੰਦਾ ਸਭ ਕੁਝ ਹੈ, ਉਹਨਾਂ ਦਸ ਰੁਪਏ ਦਾ ਜੂਸ ਦਾ ਗਲਾਸ ਵੀ ਨਹੀਂ ਪੀਂਦੇ। ਜੇਬ 'ਚ ਪੈਸੇ ਹੈਗੇ ਨੇ, ਆਪਣੀਆਂ ਇੰਦਰੀਆਂ ਨੂੰ ਤੜਫਾਈ ਜਾਣਗੇ। ਜੇ ਉਹਨਾਂ ਨੂੰ ਕਹਿ ਦੋ ਦਸ ਕੁ ਰੁਪਏ ਦਾ ਜੂਸ ਦਾ ਗਲਾਸ ਪੀ ਲਿਆ ਕਰੋ, ਜਾਭਾਂ ਤੇਰੀਆਂ ਬਾਹਰ ਨਿਕਲੀਆਂ ਪਈਆਂ, ਮੂੰਹ ਕਿਹੋ ਜਿਹਾ ਤੇਰਾ ਹੋਇਆ ਪਿਆ, ਜੂਸ ਪੀ ਲਾ, ਕਿਤੇ ਫਰੂਟ ਖਾ ਲਾ, ਸਰੀਰ ਨੂੰ ਕਿਉਂ ਤੂੰ ਕਹਿੰਦਾ ਨਾ ਦਸ ਰੁਪਏ ਖਰਚ ਹੋ ਜਾਣਗੇ। ਪੈਸੇ ਹੈਗੇ ਨੇ, ਖਰਚਣੇ ਨਹੀਂ। ਕਈਆਂ ਦੀ ਇਹ ਹਾਲਤ ਹੈ, ਲੱਖ ਲੱਖ ਰੁਪਏ ਤਨਖਾਹ, ਖਾਣਾ ਹੈ ਹੀ ਨਹੀਂ। ਇੱਕ ਨੂੰ ਮੈਂ ਕਿਹਾ, ਮੈਂ ਕਿਹਾ ਉਹ ਜੂਸ ਜਸ ਪੀ ਲਿਆ ਕਰ, ਵੀਹ ਵੀਹ ਕਿਲੋਮੀਟਰ ਤੂੰ ਸਾਈਕਲ ਚਲਾਉਣਾ, ਜੂਸ ਪੀ ਕੇ ਕੋਈ। ਉਹਦੀ ਘਰ ਵਾਲੀ ਆਈ, ਕਹਿੰਦੀ ਅਸੀਂ ਇਹਨੂੰ ਖਾਣ ਨੂੰ ਨਹੀਂ ਦਿੰਦੇ ਬਾਬਾ ਜੀ, ਤੁਸੀਂ ਕਹਿੰਦੇ ਜੂਸ ਪੀ ਲਿਆ ਕਰੋ। ਉਹ ਮੈਂ ਕਿਹਾ ਮੈਂ ਤਾਂ ਸਮਝਾਇਆ ਭਾਈ ਵੀ ਇੰਦਰੀਆਂ ਨੂੰ ਤੰਗ ਨਹੀਂ ਕਰਨਾ ਚਾਹੀਦਾ, ਭੁੱਖ ਦੇ ਨਾਲ ਕਿਉਂ ਤੂੰ ਤੰਗ ਕਰਦਾ। ਸਾਧ ਸੰਗਤ, ਮਾਇਆ ਗੁਜਰਾਨ ਹੈ, ਜੇ ਮਹਾਰਾਜ ਨੇ ਤੁਹਾਨੂੰ ਦੇਣੀ ਹੈ ਨਾ, ਤੁਹਾਨੂੰ ਖਰਚਣੀ ਵੀ ਚਾਹੀਦੀ ਹੈ, ਅੱਛੇ ਅੱਛੇ ਕੰਮਾਂ ਤੇ ਖਰਚੋ ਇਹਨੂੰ ਮਾਇਆ ਨੂੰ।